ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਦੇ ਪਿੰਡ ਠੇਠਰਕੇ, ਜਿੱਥੇ ਕਿ ਬਿਲਕੁਲ ਆਪਾਂ ਤੁਸੀਂ ਦੇ ਉੱਤੇ ਖੜ੍ਹੇ ਹਾਂ ਤੇ ਤੁਸੀਂ ਦਾ ਵੇਖੋ ਵੀ ਕਾਫੀ ਬੁਰਾ ਹਾਲ ਆ। ਤੇ ਇੱਥੇ ਲਗਭਗ ਚਾਰ ਚੁਫੇਰੇ ਤੁਸੀਂ ਦੇਖ ਸਕਦੇ ਜੀ, ਫਸਲਾਂ ਦਾ ਜਿਹੜਾ ਵਾ ਕਾਫੀ ਨੁਕਸਾਨ ਹੋਇਆ ਪਾਣੀ ਦੇ ਨਾਲ। ਬਿਲਕੁਲ ਲਾਗੇ ਇਹ ਇਸ ਤੁਸੀਂ ਦੇ ਨਾਲ ਹੀ 1 ਕਿਲੋ, 1.5 ਕਿਲੋਮੀਟਰ ਜਿਹੜਾ ਵਾ ਸਾਹਮਣੇ ਦਰਿਆ ਵਾ, ਰਾਵੀ ਦਰਿਆ ਜਿਹੜਾ ਵਗਦਾ ਵਾ, ਉੱਥੋਂ ਹੀ ਜਿਹੜਾ ਪਾਣੀ ਦੀ ਮਾਰ ਜਿਹੜੀ ਆਣ ਕੇ ਤੁਸੀਂ ਨੂੰ ਪੈਂਦੀ ਆ। ਤੇ ਜਿੱਥੇ ਕਾਫੀ ਕਮਜ਼ੋਰ ਤੁਸੀਂ ਆ, ਉਹ ਟੁੱਟ ਜਾਂਦੀ ਆ ਤੇ ਕਾਫੀ ਜਿਹੜਾ ਵਾ ਫਸਲਾਂ ਦਾ ਜਿਹੜਾ ਵਾ ਨੁਕਸਾਨ ਹੁੰਦਾ ਵਾ, ਪਿੰਡਾਂ ਦਾ ਨੁਕਸਾਨ ਹੁੰਦਾ ਵਾ। ਵੀ ਤੁਸੀਂ ਦੇਖ ਹੀ ਸਕਦੇ ਜੀ, ਐਰਕਾਂ ਜਿਹੜਾ ਵਾ ਕਾਫੀ ਨੁਕਸਾਨ ਪਿੰਡਾਂ ਦੇ ਵਿੱਚ ਹੋਇਆ ਵਾ। ਕਾਫੀ ਲੋਕਾਂ ਦੇ ਕੋਠੇ ਵੀ ਜਿਹੜੇ ਢੱਠ ਚੁੱਕੇ ਨੇ, ਫਸਲਾਂ ਦਾ ਜਿਹੜਾ ਕਾਫੀ ਨੁਕਸਾਨ ਹੋ ਚੁੱਕਿਆ ਵਾ। ਤੁਸੀਂ ਚਾਰ ਚੁਫੇਰੇ ਤੁਸੀਂ ਇੱਕ ਵਾਰ ਦੇਖ ਸਕਦੇ ਜੀ ਵੀ ਇਹ ਕਾਫੀ ਜਿਹੜਾ ਵਾ ਨੁਕਸਾਨ ਹੋਇਆ। ਹੁਣ ਇਹ ਠੇਠਰਕੇ ਦੇ ਕੁਛ ਇੱਥੇ ਕਿਸਾਨ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿੰਨਾ ਕੁ ਜਿਹੜਾ ਵਾ ਇਹ ਨੁਕਸਾਨ ਹੋਇਆ ਵਾ, ਕਿੰਨੀ ਕੁ ਜ਼ਮੀਨ ਜਿਹੜੀ ਹੈਗੀ ਸੀਗੀ, ਉਹ ਕਿੰਨੀ ਕੁ ਨੁਕਸਾਨ ਹੋਇਆ ਜੀ?
ਹਾਂ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ?
ਮਨਜੀਤ ਸਿੰਘ ਜੀ।
ਕਿਹੜੇ ਪਿੰਡ ਤੋਂ?
ਆਪਣਾ ਇਹੋ ਪਿੰਡ ਨਿੱਕਾ ਠੇਠਰਕੇ।
ਅੱਛਾ ਵੀਰ ਜੀ, ਕਿੰਨਾ ਕਿੰਨਾ ਕੁ ਨੁਕਸਾਨ ਹੋਇਆ ਵਾ? ਵੇਖੋ, ਪਿੰਡ ਠੇਠਰਕੇ ਦਾ ਲਾਗੇ ਬਿਲਕੁਲ ਆ, ਤੁਸੀਂ ਤੁਸੀਂ ਦੇ ਉੱਤੇ ਖਲੋਤੇ ਜੇ, ਤੇ ਕਿਵੇਂ ਕਿੰਨਾ ਕੁ ਨੁਕਸਾਨ ਹੋਇਆ?
ਜੀ, ਇੱਥੇ ਹਜ਼ਾਰਾਂ ਏਕੜ ਜਿਹੜਾ ਵਾ ਨੁਕਸਾਨ ਹੋਇਆ ਵਾ। ਜਿੰਨੀ ਵੀ ਸਾਡੇ ਪਿੰਡ ਦੀ ਜ਼ਮੀਨ ਆ, ਸਾਰੀ ਇਸੇ ਪਾਰ ਹੀ ਪੈਂਦੀ ਜੇ। ਤੇ ਝੋਨੇ ਤਬਾਹ ਹੋ ਗਏ ਨੇ। ਕਈ ਵੀਰਾਂ ਨੇ 8-8, 10-10 ਕਿੱਲੇ ਗੋਭੀ ਲਾਈ ਸੀਗੀ, ਲੱਖਾਂ ਰੁਪਈਏ ਉਹਦੇ ਤੇ ਖਰਚਾ ਆਇਆ ਵਾ। ਬਿਲਕੁਲ ਨੁਕਸਾਨ ਹੋ ਗਿਆ ਵਾ। ਘਰਾਂ ਜੋਗੇ ਦਾਣੇ ਬਚਣ ਦੀ ਉਮੀਦ ਨਹੀਂ ਹੈਗੀ ਵੀ ਆਪਾਂ ਨੂੰ ਇੱਥੋਂ ਕੋਈ ਦਾਣਾ ਆ ਜੇ।
ਵੈਸੇ ਤੁਸੀਂ ਦਾ ਕੀ ਹਾਲ ਹੈ? ਲਾਗੇ ਤੁਹਾਡੇ ਦਰਿਆ ਵੀ
ਤੁਸੀਂ ਦਾ ਬਹੁਤ ਜ਼ਿਆਦਾ ਮਾੜਾ ਹਾਲ ਹੈ ਜੀ। ਇਹ ਸਾਡੇ ਪਿੰਡ ਵਾਲੀ ਤੁਸੀਂ ਆ, ਇਹ ਵੀ ਆਰਮੀ ਦੇ ਅੰਡਰ 'ਚ ਆ। ਦੂਸਰੀ ਜਿਹੜੀ ਤੁਸੀਂ ਆ, ਉਹ ਵੀ ਬਾਰਡਰ ਦਾ, ਇੰਟਰਨੈਸ਼ਨਲ ਬਾਰਡਰ ਪੈਂਦਾ ਜੀ। ਉਹ ਰਾਵੀ ਦਾ ਕੰਢਾ ਵਾ, ਉਹ ਦੋ ਥਾਵਾਂ ਤੋਂ ਟੁੱਟ ਗਈ ਆ ਸਾਡੇ ਪਿੰਡ ਦੇ ਸਾਹਮਣੇ। ਤੇ ਕਦੇ ਇਹ ਤੁਸੀਆਂ ਦੀ ਰਿਪੇਅਰ ਨਹੀਂ ਹੋਈ। ਕੋਈ ਪ੍ਰਸ਼ਾਸਨ ਦਾ ਬੰਦਾ, ਕਿਸੇ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਇੱਥੇ ਆਇਆ, ਕਿਸੇ ਨੇ ਪੁੱਛਿਆ ਨਹੀਂ ਆ। ਕੁਛ ਸੁਸਾਇਟੀਆਂ ਵਾਲੇ ਵੀਰ ਆਏ ਨੇ, ਕੁਝ ਸੇਵਾਦਾਰ ਆਏ ਨੇ, ਕਾਰ ਸੇਵਾ ਵਾਲੇ, ਉਹਨਾਂ ਨੇ ਸਾਡੀ ਹੈਲਪ ਕੀਤੀ ਆ ਤੇ ਸਾਡਾ ਥੋੜ੍ਹਾ ਬਹੁਤਾ ਪਿੰਡ ਦਾ ਬਚਾਅ ਹੋਇਆ ਹੈ। ਬਾਕੀ ਫਸਲਾਂ ਬਿਲਕੁਲ ਹੀ ਜਿਹੜੀਆਂ ਨੁਕਸਾਨੀਆਂ ਗਈਆਂ।
ਇਹ ਵੇਖੋ ਜੀ, ਫਸਲਾਂ ਦੇ ਨਾਲ ਨਾਲ ਵੇਖੋ ਲਾਗੇ ਤੁਸੀਂ ਆ, ਤੁਸੀਂ ਕੋਈ ਕਿਤੇ ਕਿਸੇ ਪਾਸੋਂ ਟੁੱਟੀ, ਕੋਈ ਪਿੰਡ ਦਾ ਨੁਕਸਾਨ?
ਹਾਂਜੀ, ਬਿਲਕੁਲ ਜੀ, ਟੁੱਟੀ ਆ ਜੀ। ਸਾਡੇ ਪਿੰਡ ਤੋਂ ਅਗਲੇ ਬੰਨਿਓ, ਸਾਡੇ ਤੇ ਉੱਪਰ ਦੀ ਪਾਣੀ ਚੱਲਦਾ ਸੀਗਾ। ਸਾਡੇ ਪਿੰਡ ਤੋਂ ਅਗਲਾ ਪਿੰਡ ਪੈਂਦਾ ਵਾ ਗੋਲਾ ਢੋਲਾ, ਉੱਥੋਂ ਟੁੱਟੀ ਆ, ਰੱਤੜ ਛੱਤੜ ਸ਼ਹਿਜ਼ਾਦਾ ਤੋਂ ਟੁੱਟੀ ਆ। ਇਹ ਪਾਣੀ ਨੇ ਰਾਜਾ ਸਾਂਸੀ ਤੱਕ, ਰਮਦਾਸ ਤੱਕ, ਜੇ ਅਜਨਾਲੇ ਤੱਕ ਮਾਰ ਕੀਤੀ ਜੀ। ਤੇ ਪਿੱਛੋਂ ਟੁੱਟੀ ਆ, ਸਾਡੇ ਪਿੰਡ ਦੇ ਦੋਨਾਂ ਠੇਠਰਕਿਆਂ ਦੇ ਵਿਚਕਾਰੋਂ ਟੁੱਟੀ ਆ। ਉਹਨੇ ਪਿੰਡ ਵਾਲੀਆਂ ਜਿਹੜੀਆਂ ਮਾੜੀਆਂ ਮੋਟੀਆਂ ਫਸਲਾਂ ਸੀ, ਉਹਨਾਂ ਦਾ ਵੀ ਬਹੁਤ ਨੁਕਸਾਨ ਕੀਤਾ ਜੀ।
ਕੀ ਸਰਕਾਰ ਵੱਲੋਂ ਕਿਸੇ ਅਧਿਕਾਰੀ ਕੋਈ ਆਇਆ ਹੋਵੇ, ਕੋਈ ਲੀਡਰ ਆਇਆ?
ਨਹੀਂ ਜੀ, ਕੋਈ ਲੀਡਰ ਨਹੀਂ ਅਜੇ ਤੱਕ ਆਇਆ, ਕਿਸੇ ਗੌਰਮੈਂਟ ਦਾ ਕੋਈ ਲੀਡਰ ਨਹੀਂ ਆਇਆ। ਸਿਰਫ ਕਾਰ ਸੇਵਾ ਵਾਲਿਆਂ ਨੇ ਮਿੱਟੀ ਸਾਨੂੰ ਸੁੱਟ ਕੇ ਆ ਬੰਨ੍ਹ ਸਾਡੇ ਬੰਨੇ, ਥੋੜ੍ਹੇ ਬਹੁਤੇ ਬਚੇ ਨੇ ਘਰ, ਤੇ ਜਾਂ ਸੁਸਾਇਟੀਆਂ ਵਾਲੇ ਵੀਰ ਭਰਾਵਾਂ ਨੇ ਕੋਈ ਰਾਸ਼ਨ, ਡੰਗਰਾਂ ਲਈ ਕੋਈ ਚਾਰਾ ਭੇਜਿਆ ਵਾ, ਕਿ ਇਹ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਜਿਹੜਾ ਐਲਾਨ ਕੀਤਾ ਵਾ 20,000 ਏਕੜ ਦਾ ਦਿੱਤਾ ਜਾਊਗਾ, ਉਹਦਾ ਤੁਸੀਂ ਖੁਸ਼ ਜੇ?
ਨਹੀਂ ਜੀ, ਬਿਲਕੁਲ ਖੁਸ਼ ਨਹੀਂ ਹੈਗੇ, ਕਿਉਂਕਿ ਲੱਖਾਂ ਰੁਪਈਆਂ ਦਾ ਨੁਕਸਾਨ ਹੋਇਆ ਵਾ। 20,000 ਰੁਪਏ ਨਾਲ ਤੇ ਖਾਦ ਦਵਾਈਆਂ ਪੂਰੀਆਂ ਨਹੀਂ ਹੁੰਦੀਆਂ। ਤੇ ਬਾਕੀ ਹਲੇ ਉਹਨਾਂ ਦੇ ਐਲਾਨ ਹੀ ਨੇ। ਕੋਈ ਪ੍ਰਸ਼ਾਸਨ ਦਾ ਆਦਮੀ ਆਵੇ, ਕੋਈ ਗੌਰਮੈਂਟ ਦਾ, ਕੋਈ ਐਮਐਲਏ, ਕੋਈ ਉਹਨਾਂ ਦਾ ਆਵੇ ਤੇ ਥਾਂ ਤੁਹਾਨੂੰ ਪਤਾ ਲੱਗੇ ਵੀ ਇਹਨਾਂ ਨੇ ਕੁਝ ਦੇਣਾ ਜਾਂ ਕਰਨਾ ਹੈ। ਅਜੇ ਤੇ ਸਿਰਫ ਇਹਨਾਂ ਦੇ ਐਲਾਨ ਹੀ ਨੇ। ਜਦੋਂ ਮਿਲੇਗਾ ਉਦੋਂ ਵੇਖੋ ਕੀ ਮਿਲਦਾ।
ਉਹ ਸੰਸਥਾ ਵੱਲੋਂ ਕੋਈ ਐਲਾਨ?
ਸੰਸਥਾ ਆਈਆਂ ਨੇ, ਕਾਰ ਸੇਵਾ ਵਾਲੇ ਬਾਬੇ ਆਏ ਨੇ, ਉਹਨਾਂ ਨੇ ਮਿੱਟੀ ਪਹੁੰਚਾਈ ਆ, ਰਾਸ਼ਨ ਪਹੁੰਚਾਇਆ ਵਾ, ਲੋੜਵੰਦ ਨੂੰ ਦਵਾਈਆਂ ਦਿੱਤੀਆਂ ਨੇ। ਹੋਰ ਵੀਰ ਬਾਹਰੋਂ ਭਰਾਓ ਜਿੰਨੇ ਵੀ ਆਏ ਨੇ, ਹਰਿਆਣੇ ਤੋਂ, ਰਾਜਸਥਾਨ ਤੋਂ, ਦਿੱਲੀ ਤੋਂ, ਉੱਧਰੋਂ ਸੰਗਤਾਂ ਆਈਆਂ ਨੇ ਤੇ ਉਹਨਾਂ ਨੇ ਰਾਸ਼ਨ ਦੀ ਹੈਲਪ ਕੀਤੀ ਆ। ਕੋਈ ਸੁੱਕਾ ਰਾਸ਼ਨ ਦੇ ਗਏ ਨੇ, ਕੁਝ ਬਣਿਆ ਮੀਂਹ ਵਰਦੇ ਦੇ ਵਿੱਚ ਦੇ ਕੇ ਗਏ ਨੇ, ਜਾਂ ਸਾਨੂੰ ਬੰਨ੍ਹ ਬੰਨ੍ਹਣ ਲਈ ਮਿੱਟੀ ਵੀ ਜਿਹੜੇ ਆ ਕਾਰ ਸੇਵਾ ਵਾਲੇ ਦੇ ਕੇ ਗਏ ਜੀ, ਵੀ ਜਿਹੜਾ ਸਾਡਾ ਥੋੜ੍ਹਾ ਬਹੁਤਾ ਘਰਾਂ ਦਾ ਬਚਾਅ ਹੋ ਸਕੇ।
ਤੁਸੀਂ ਦੇਖ ਹੀ ਲਿਆ ਜੀ, ਇਹ ਇਹਨਾਂ ਦਾ ਕਿਸਾਨਾਂ ਦਾ ਕਹਿਣਾ ਵਾ, ਪਿੰਡ ਠੇਠਰਕਿਆਂ ਦਾ ਕਹਿਣਾ ਵਾ ਵੀ ਕੋਈ ਵੀ ਸਰਕਾਰੀ ਅਧਿਕਾਰੀ ਇਸ ਪਿੰਡ ਦੇ ਵਿੱਚ ਅਜੇ ਤੱਕ ਨਹੀਂ ਪਹੁੰਚਿਆ। ਸਾਰੀਆਂ ਜਿੰਨੀਆਂ ਵੀ ਸੰਸਥਾਵਾਂ ਹੀ ਆਈਆਂ ਨੇ, ਉਹਨਾਂ ਵੱਲੋਂ ਹੀ ਜਿਹੜਾ ਕੱਚਾ ਰਾਸ਼ਨ, ਪੱਕਿਆ ਹੋਇਆ ਰਾਸ਼ਨ ਜਿਹੜਾ ਵਾ ਪਹੁੰਚਾਇਆ ਗਿਆ ਵਾ। ਤੇ ਬਿਲਕੁਲ ਤੁਸੀਂ ਵੇਖ ਸਕਦੇ ਜੇ, ਬਿਲਕੁਲ ਆਪਾਂ ਤੁਸੀਂ ਦੇ ਉੱਤੇ ਖੜ੍ਹੇ ਹਾਂ। ਅਜੇ ਤੱਕ ਕੋਈ ਵੀ ਤੁਸੀਂ ਦੀ ਜਿਹੜੀ ਆ ਕੋਈ ਰਿਪੇਅਰ ਅੱਜ ਤੱਕ ਨਹੀਂ ਕੀਤੀ ਗਈ। Apna Punjab 24 ਤੋਂ ਕਮਲਜੀਤ ਸਿੰਘ ਤੇ ਇਕਬਾਲ ਸਿੰਘ ਵਾਲੀਆ ਦੀ ਖਾਸ ਰਿਪੋਰਟ।